ਅੱਜ ਮੈਡਮ ਜੀ ਅੱਜ ਬੱਲਕੇ ਦੇ ਵਿੱਚ ਆਮ ਆਦਮੀ ਪਾਰਟੀ ਚ ਜਿਹੜੇ ਲੋਕ ਕਿਹੜੇ ਕਿਹੜੀ ਪਾਰਟੀ ਤੋਂ ਛੱਡ ਕੇ ਸ਼ਾਮਲ ਹੋਣ ਲਾ ਆਇਆ ਹੈ ਇਸ ਬਾਰੇ ਦੱਸੋ। ਇਹ ਤਕਰੀਬਨ ਰਲੇ ਮਿਲੇ ਪਰਿਵਾਰ ਨੇ ਜੀ ਅਕਾਲੀ ਵੀ ਕਾਂਗਰਸ ਵੀ ਔਰ ਰਲੇ ਮਿਲੇ ਪਰਿਵਾਰ ਨੇ ਜੀ ਕਿੰਨੇ ਕੁ ਪਰਿਵਾਰ ਅੱਜ ਸ਼ਾਮਲ ਹੋਏ? ਮੇਰੇ ਖਿਆਲ ਅਭੀ ਵੀ ਕੁ ਫੈਮਿਲੀਆਂ ਜਿਹੜੀਆਂ ਇੱਥੇ ਬੈਠੀਆਂ ਆ ਜੀ ਕੁਝ ਪਰਿਵਾਰ ਜਿਹੜੇ ਆ ਰਹੇ ਆ ਜੀ ਇੱਕ ਪਰਿਵਾਰ ਅਸੀਂ ਜਿਹੜਾ ਉਹ ਵੱਡਾ ਪਰਿਵਾਰ ਸ਼ਾਮਲ ਕਰਕੇ ਆਏ ਆ ਪਹਿਲਾਂ ਨਾਂ ਲਾਓਗੇ ਅਸ਼wini కుమార్ ਹੋਣੀ ਨੇ ਅਸ਼wini కుమార్ ਹੋਣੀ ਜਿਹਨਾਂ ਦਾ ਬੇਕਰੀ ਦਾ ਕੰਮ ਹੈ ਜਿਹੜੇ ਕੇਕ ਵਗੈਰਾ ਬਣਾਉਂਦੇ ਨੇ ਉਹ ਫੈਮਲੀ ਐ ਜੀ ਇਹ ਪਰਿਵਾਰਾਂ ਨੇ ਸ਼ਾਮਲ ਹੋਣ ਦਾ ਦੱਸੋਗੇ ਵੀ ਜਿਹੜੀ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਆਏ ਆ ਇਹਨਾਂ ਦੀ ਕੀ ਕੋਈ ਮੰਗ ਹੈ ਜਾਂ ਜਾਂ ਇਹਨਾਂ ਦਾ ਸਮਰਥਨ ਕਰਨ ਦਾ ਨੇ ਡਿਮਾਂਡ ਕੋਈ ਨਹੀਂ ਹੈ ਸਿਰਫ ਆਮ ਆਦਮੀ ਪਾਰਟੀ ਦੇ ਕਮਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦਾ ਕੰਮ ਕਰਨ ਦੇ ਤਰੀਕੇ ਤੋਂ ਪ੍ਰਭਾਵਿਤ ਹੋ ਕੇ ਤੁਹਾਨੂੰ ਪਤਾ ਵੀ ਪਹਿਲਾਂ ਤੋਂ ਹੀ ਮਿਲਗਾ ਜਿਹੜਾ ਉਹ ਤਰਜੀਹ ਦਿੱਤੀ ਆਪਾਂ ਕਾਫੀ ਸਾਰੇ ਕੰਮ ਵੀ ਕੀਤੇ ਆ ਹੁਣ ਵੀ ਜਦੋਂ ਦੀ ਕੌਂਸਲ ਬਣੀ ਆ ਜੀ ਉਦੋਂ ਦੇ ਵੀ ਮੈਨੂੰ ਨਹੀਂ ਲੱਗਦਾ ਕਦੀ ਵੀ ਕਿਸੇ ਕੌਂਸਲ ਨੇ ਇੰਨੇ ਵੱਡੇ ਪੱਧਰ ਤੇ ਆਪਣੇ ਕਮਾਕਾਰਾਂ ਵੱਲ ਕੋਈ ਧਿਆਨ ਦਿੱਤਾ ਹੋਵੇ ਸਾਰੇ ਕੌਂਸਲਰ ਆਪਣੇ ਜਿਹੜੇ ਨੇ ਪਾਰਟੀ ਦੇ ਉਹ ਸਾਰੇ ਮਿਹਨਤੀ ਵਰਕਰ ਨੇ ਔਰ ਸਾਰਿਆਂ ਦੇ ਨਾਲ ਫੇਸ ਟੂ ਫੇਸ ਰابطਾ ਰੱਖਦੇ ਆ ਸਭ ਤੋਂ ਵੱਡੀ ਗੱਲ ਇਹ ਆ ਕਿ ਇੱਕ ਦੂਜੇ ਜਿਹੜੇ ਮੋਸਟਲੀ ਹੁੰਦਾ ਇਹ ਆ ਵੀ ਕਾਉਂਸਲਰ ਲੱਭਣੇ ਪੈਂਦੇ ਹੁੰਦੇ ਆ ਤੇ ਸਾਡੇ ਕਾਉਂਸਲਰ ਜਿਹੜੇ ਸਾਰੇ ਅਵੇਲੇਬਲ ਰਹਿੰਦੇ ਆ ਔਰ ਸਾਰੇ ਲੋਕਾਂ ਦੇ ਵਿੱਚ ਰਹਿੰਦੇ ਆ ਇਹ ਵੱਡਾ ਫਰਕ ਜਿਹੜਾ ਇਸੇ ਫਰਕ ਦੇ ਚੱਲਦੇ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਦੇ ਮੈਡਮ ਜੀ ਜਿਹੜਾ 8 ਛੱਪੜਾਂ ਨੂੰ ਜੋੜਨ ਵਾਲਾ ਕੰਮ ਆ ਉਹ ਅਜੇ ਅਧੂਰਾ ਪਿਆ ਆ ਬਿਲਕੁਲ ਜੀ ਰਸਤੇ ਜਿਹੜੇ ਆ ਉਹ ਕੁਝ ਥਾਵਾਂ ਤੋਂ ਉੱਪਰ ਖੋਪੜਿਆ ਜੀ ਇਹਦੇ ਬਾਰੇ ਕੀ ਕਹਿਣਾ ਜਾਣਾ ਆ ਤੁਹਾਨੂੰ ਪਤਾ ਕਿ ਵੀ ਪਿਛਲੇ ਲੰਬੇ ਸਮੇਂ ਤੋਂ ਇੱਕ ਤਾਂ ਜਿਹੜੀ ਸਾਡੀ ਰਾਈਜ਼ਿੰਗ ਮੈਨ ਲੱਗ ਕੇ ਮਾਊ ਮੌਸਾਬ ਦੇ ਵਿੱਚ ਦੀ ਜਾ ਕੇ ਦਰਿਆ ਦੇ ਵਿੱਚ ਜਾਣੀ ਆ ਉਹ ਕੁਝ ਲੋਕਾਂ ਨੇ ਉਹਦੇ ਵਿੱਚ ੜਿੱਕਾ ਪਾਇਆ ਸੀ ਜਿਹਦਾ ਵਜਾ ਕਰਕੇ ਸਾਡਾ ਜਿਹੜਾ ਛਪੜਾ ਨੂੰ ਜੋਰਡਨ ਵਾਲਾ ਜਿਹੜਾ ਲਾਸਟ ਕਮ ਆ ਉਹਦਾ ਉਹ ਬਾਕੀ ਆ ਉਹ ਬਹੁਤ ਜਲਦੀ ਨਿਪਰੇ ਚੜ ਲਿਆ ਜਾਏਗਾ ਔਰ ਸੜਕਾਂ ਦੇ ਉਬੜ ਖਬੜ ਹੋਣ ਦਾ ਹੁੰਦਾ ਏ ਆ ਕਿ ਜਦੋਂ ਸੀਵਰੇਜ ਪਿਆ ਹੋਵੇ ਤੇ ਉਹਦੇ ਉੱਤੇ ਬਰਸਾਤ ਲੱਗਣੀ ਬੜੀ ਜ਼ਰੂਰੀ ਹੁੰਦੀ ਆ ਤੁਹਾਨੂੰ ਪਤਾ 10 10 15 15 20 ਵੀ ਫੁੱਟ ਤੱਕ ਵੀ ਖड्डे ਜਿਹੜੇ ਗਹਿਰੇ ਪਟਕੇ ਜਿਹੜੇ ਵੱਡੇ ਸੀਵਰ ਪਾਏ ਜਾਂਦੇ ਆ ਔਰ ਉਹਨਾਂ ਨੂੰ ਸਮਾਂ ਚਾਹੀਦਾ ਹੁੰਦਾ ਇਹ ਕੋਈ ਅਨੋਖੀ ਗੱਲ ਨਹੀਂ ਹੈ ਇਕੱਲੀ ਬਿਲਗੇ ਵਾਸਤੇ ਨਹੀਂ ਹੈ ਸਾਰੇ ਜਿੱਥੇ ਵੀ ਕਿਤੇ ਸੀਵਰ ਪੈਂਦਾ ਆ ਉੱਥੇ ਸਮਾਂ ਦਿੱਤਾ ਜਾਂਦਾ ਪਾਣੀ ਛੱਡਿਆ ਜਾਂਦਾ ਧਰਤੀ ਦੇ ਵਿੱਚ ਜਿਹੜੀ ਤੁਸੀਂ 20 ਫੁੱਟ ਪੱਟਲੀ ਹੋਈ ਮਿੱਟੀ ਉਹਨੂੰ ਬੈਠਣ ਦਾ ਮੌਕਾ ਦਿੱਤਾ ਜਾਂਦਾ ਔਰ ਮੈਂ ਸਮਝਦਿਆਂ ਕਿ ਬਿਲਗੇ ਦੇ ਵਿੱਚ ਜਿੰਨਾ ਸਮਾਂ ਮਿਲਣਾ ਚਾਹੀਦਾ ਸੀ ਸੀਵਰ ਨੂੰ ਉਹਨਾਂ ਅਸੀਂ ਦੇ ਨਹੀਂ ਸਕੇ ਉਹਦੇ ਵੱਡੇ ਕਾਰਨ ਰਹੇ ਆ ਇੱਕ ਤੇ ਇਹ ਕਿ ਬੜਾ ਕੰਜਸਟਡ ਜਿਹਾ ਸਾਡਾ ਸ਼ਹਿਰ ਆ ਔਰ ਸਾਰੇ ਦੇ ਸਾਰੀ ਆਬਾਦੀ ਨੇ ਇਨ੍ਹਾਂ ਹੀ ਸੜਕਾਂ ਦੇ ਉੱਤੋਂ ਦੀ ਇੱਧਰ ਉੱਧਰ ਹੋਣਾ ਹੁੰਦਾ ਜਿਹਦੇ ਵਿੱਚ ਬਜ਼ੁਰਗ ਵੀ ਆ ਜਾਂਦੇ ਆ ਜਿਹਦੇ ਵਿੱਚ ਬੱਚੇ ਵੀ ਆਉਂਦੇ ਆ ਸਕੂਲਾਂ ਨੂੰ ਜਾਂਦੇ ਮਰੀਜ਼ ਵੀ ਹੁੰਦੇ ਆ ਪ੍ਰੈਗਨੈਂਟ ਔਰਤਾਂ ਵੀ ਹੁੰਦੀਆਂ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਸਮੇਂ ਤੋਂ ਪਹਿਲਾਂ ਸੜਕਾਂ ਬਣਾਤੀਆਂ ਜਿਹਦਾ ਕਾਰਨ ਕਿਤੇ ਕਿਤੇ ਸੜਕਾਂ ਬੈਠੀਆਂ ਵੀ ਆ ਔਰ ਕੁਝ ਖੱਡੇ ਵੀ ਪਏ ਆ ਉਹ ਕੋਈ ਏਡੀ ਚਿੰਤਾ ਵਾਲੀ ਗੱਲ ਨਹੀਂ ਹੈਗੀ ਬਰਸਾਤ ਤੋਂ ਬਾਅਦ ਜਦੋਂ ਸਾਡਾ ਕੰਮ ਕੰਪਲੀਟ ਹੋ ਜਾਊਗਾ ਅਸੀਂ ਉਹਨੂੰ ਦੁਬਾਰਾ ਤੋਂ ਜਿਹੜਾ ਸੜਕਾਂ ਜਿਹੜੀਆਂ ਉਹ ਠੀਕ ਕਰਦੇਾਂਗੇ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਈ ਨਸ਼ੇ ਬਰੋਦ ਜਿਹੜੀ ਮਹਮ ਚੱਲ ਰਹੀ ਆ ਉਹ ਹੜਾ ਨੂੰ ਲੈ ਕੇ ਬਰਸਾਤ ਨੂੰ ਲੈ ਕੇ ਜਿੱਦਾਂ ਭਾਜ ਪਹਿਲੋ ਦੇ ਰਫਤਾਰ ਮੱਧਮ ਆ ਤੇ ਬਿਲਗੇ ਦੇ ਕੁਝ ਮੁਹੱਲੇ ਜਿਹੜੇ ਆ ਉੱਥੇ ਨਸ਼ੇ ਦਾ ਜਿਹੜਾ ਬੋਲਵਾਲਾ ਆ ਇਹ ਤੁਹਾਡੇ ਜਿਹੜੇ ਵਰਕਰ ਆ ਉਹ ਪੁਲਿਸ ਨੂੰ ਕਹਿੰਦੇ ਵੀ ਆ ਪਰ ਕੋਈ ਰਿਜ਼ਲਟ ਹੈ ਨਹੀਂ ਅ ਬਿਨਾਂ ਸ਼ੱਕ ਅਸੀਂ ਪੰਜਾਬ ਇੱਕ ਵੱਡੀ ਤ੍ਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ ਬੜਾ ਕਹਿਰ ਹੋਇਆ ਪੰਜਾਬ ਦੇ ਉੱਤੇ ਜਿਹਦਾ ਕਰਕੇ ਸਿਸਟਮ ਹੀ ਹਿੱਲ ਗਿਆ ਸਾਰਾ ਜਿਹੜੇ ਲੋਕ ਜਿੱਥੇ ਹੜ ਵੱਧ ਆਏ ਨੇ ਉਹ ਤਾਂ ਟੋਟਲ ਬਰਬਾਦ ਹੋ ਗਏ ਉਹਨਾਂ ਦੇ ਘਰ ਜਿਹੜੇ ਉਹ 10 10 ਫੁੱਟ ਪਾਣੀ ਦੇ ਪਹਿਲਾਂ ਪਾਣੀ 'ਚ ਨਜ਼ਰ ਆਉਂਦੇ ਸੀ ਹੁਣ ਰੇਤਾਂ ਦੇ ਵਿੱਚ ਨਜ਼ਰ ਆਉਂਦੇ ਆ ਔਰ ਸੜਕਾਂ ਦਾ ਟੋਟਲ ਜਾਲ ਜਿਹੜਾ ਆ 8500 ਕਿਲੋਮੀਟਰ ਸੜਕ ਖਤਮ ਹੋ ਗਈ ਹਸਪਤਾਲ ਖਤਮ ਹੋ ਗਿਆ ਸਕੂਲ ਖਤਮ ਹੋ ਗਿਆ ਔਰ ਹਰ ਇੱਕ ਸਰਕਾਰੀ ਮੈਕਮੇ ਦੇ ਨਾਲ-ਨਾਲ ਲੋਕਾਂ ਦੇ ਆਪਣੇ ਇੰਡੀਵਿਜੂਅਲ ਸਾਰੇ ਘਰ ਖਤਮ ਹੋ ਗਏ ਇਸ ਕਰਕੇ ਜਿਹੜੀ ਵੱਡੀ ਇਸ ਵੇਲੇ ਤਰਜੀਹ ਆ ਪੰਜਾਬ ਦੀ ਉਹ ਉਹਨਾਂ ਲੋਕਾਂ ਨੂੰ ਮੁਰ ਤੋਂ ਵਸਾਉਣ ਵਾਲਿਆ ਜਿਹਦੇ ਤਹਿਤ ਜਿਹੜੀਆਂ ਸਾਰੀਆਂ ਡਿਊਟੀਆਂ ਵਗੈਰਾ ਵੀ ਕਾਫੀ ਸਾਰੀਆਂ ਮੁਲਾਜ਼ਮਾਂ ਦੀਆਂ ਉੱਤੇ ਲੱਗੀਆਂ ਹੋਈਆਂ ਨੇ ਆਪਣੇ ਹਲਕੇ ਦੇ ਵਿੱਚ ਜਿੱਥੇ-ਜਿੱਥੇ ਬਰਸਾਤ ਜ਼ਿਆਦਾ ਮਾਰ ਕੀਤੀ ਆ ਖਾਸ ਕਰਕੇ ਚਿੱਟੀ ਵਹੀਂ ਕਾਲਾ ਸੰਗਿਆ ਡਰੇਨ ਜਿਹੜੀ ਆ ਉਹ ਸਾਡੇ ਹਲਕੇ ਨਕਉਦਰ ਨੂੰ ਮਾਰ ਕਰਦੀ ਆ ਉਹ ਵੀ ਤਕਰੀਬਨ ਕੋਈ 60 ਕ ਪਿੰਡ ਉਹਦੀ ਲਪੇਟ ਦੇ ਵਿੱਚ ਆਏ ਜਿੱਥੇ ਘਰਾਂ ਚ ਪਾਣੀ ਵੀ ਚਲਾ ਗਿਆ ਔਰ ਬਹੁਤੇ ਥਾਵਾਂ ਦੇ ਉੱਤੇ ਜਿਹੜਾ ਛੱਪੜ ਇੱਕਮਿਕ ਹੋ ਕੇ ਤੇ ਸਾਰਾ ਪਾਣੀ ਜਿਹੜਾ ਬਾਹਰੋਂ ਵਹਿੰਦਾ ਉਹ ਵਹਿੰਦਾ ਉਹ ਵੀ ਲੋਕਾਂ ਦੇ ਘਰਾਂ ਦੇ ਵਿੱਚ ਚਲੇ ਗਿਆ ਲਗਾਤਾਰ ਬਾਰਿਸ਼ ਨੇ ਜੀਵਨ ਅਸਤਵਿਅਸਤ ਕਰ ਦਿੱਤਾ ਜਿੰਨਾ ਕਮੀ ਬਾਹਰ ਪੈਂਦਾ ਸੀ ਉਨਾ ਕਮੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਪੈਂਦਾ ਸੀ ਤੁਹਾਨੂੰ ਪਤਾ ਕਿ ਸਾਰੀ ਸਾਡੀ ਜਿਹੜੀ ਗਰੀਬੀ ਰੇਖਾ ਵਾਲੀ ਸਾਰੀ ਸਾਡੇ ਨਾਗਰਿਕ ਨੇ ਉਹਨਾਂ ਦੇ ਘਰ ਵੱਡੀ ਪੱਧਰ ਤੇ ਡਿਸਟロイ ਵੀ ਹੋਏ ਆ ਕੋਈ ਜਿਹੜੇ ਆ ਕੋਸ਼ ਘਰ ਸਾਡੇ ਜਿਹੜੇ ਨੇ ਉਹ ਟਹਟੇ ਦੀ ਹੋ ਗਏ ਕੋਸ਼ ਜਿਹੜੇ ਆ ਉਹ ਵੱਡੀ ਪੱਧਰ ਦੇ ਉੱਤੇ ਉਹ ਚੁੰਦੇ ਸੀਗੇ ਜਿਨ੍ਹਾਂ ਦਾ ਸਰਕਾਰ ਸਰਵੇ ਕਰਵਾ ਰਹੀ ਹੈ ਉਹਦੇ ਵਿੱਚ ਵੀ ਮੁਲਾਜ਼ਮ ਜਿਹੜੇ ਆ ਸਰਵੇ ਦੇ ਵਿੱਚ ਲੱਗੇ ਹੋਏ ਆ ਔਰ ਨਾਲ ਦੀ ਨਾਲ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ ਉਹਨਾਂ ਫਸਲਾਂ ਦੇ ਸਰਵੇ ਵਾਸਤੇ ਵੀ ਲੱਗੇ ਹੋਏ ਨੇ ਔਰ ਇਸ ਕਰਕੇ ਥੋੜਾ ਜਿਹਾ ਪੁਲਿਸ ਨੂੰ ਵੀ ਬਹੁਤ ਸਾਰੀਆਂ ਡਿਊਟੀਆਂ ਵਾਧੂ ਦੇਣੀਆਂ ਪੈਂਦੀਆਂ ਕਿਉਂਕਿ ਵੀਆਈਪੀਸ ਡਿਊਟੀਆਂ ਜ਼ਿਆਦਾ ਪੈਂਦੀਆਂ ਤੇ ਫਿਰ ਸਾਰੀ ਪੁਲਿਸ ਜਿਹੜੀ ਜੇ ਵੀਆਈਪੀ ਘੁੰਮਣਗੇ ਮੰਤਰੀ ਆਉਣਗੇ ਜੇ ਕਦੀ ਗਵਰਨਰ ਸਾਹਿਬ ਆ ਗਏ ਕਦੀ ਪ੍ਰਧਾਨ ਮੰਤਰੀ ਸਾਹਿਬ ਆ ਗਏ ਕਦੀ ਸੀਐਮ ਸਾਹਿਬ ਆ ਗਏ ਕਦੀ ਸਾਡੇ ਸਾਰੇ ਮਿਨਿਸਟਰ ਸਾਹਿਬ ਸਹਿਬਾਨ ਜਿਹੜੇ ਹਲਕਿਆਂ ਦੇ ਵਿੱਚ ਘੁੰਮਦੇ ਨੇ ਉਹਦਾ ਦਾ ਕਰਕੇ ਵੀਆਈਪੀ ਡਿਊਟੀਆਂ ਵੱਧ ਪੈਂਦੀਆਂ ਔਰ ਨਸ਼ੇ ਦੇ ਕੰਮ ਤੇ ਬਿਨਾਂ ਸ਼ੱਕ ਕੋਈ ਖੜੋਤ ਆਈ ਆ ਪਰ ਅਸੀਂ ਇਹਨੂੰ ਦੁਬਾਰਾ ਤੋਂ ਉਸੇ ਸਪੀਡ ਦੇ ਨਾਲ ਚਾਲੂ ਕਰਾਂਗੇ ਜਿਵੇਂ ਮੈਂ ਦੇਖਦਾ ਆ ਬੇ ਬਿਲਗੇ ਦੇ ਵਿੱਚ ਜਿੰਨੀ ਵੀ ਆਮ ਆਦਮੀ ਪਾਰਟੀ ਜਿਹੜੀ ਨਵੇਂ ਸ਼ਮੂਲਤ ਹੁੰਦੀ ਆ ਉਹਦੇ ਵਿੱਚ ਜਿਹੜੇ ਤੁਹਾਡੇ ਪੁਰਾਣੇ ਪਾਰਟੀ ਵਰਕਰ ਆ ਉਹ ਪੱਟੇ ਨਜ਼ਰ ਆਉਂਦੇ ਆ ਇਹਦੇ ਇਹਨੂੰ ਲੈ ਕੇ ਕੀ ਲੈਣਾ ਚਾਹੁੰਦੇ ਹੋ ਅਹ ਦੇਖੋ ਇਦਾਂ ਦਾ ਮਸਲਾ ਕੋਈ ਨਹੀਂ ਹੈ ਸਾਰਾ ਕੁਝ ਠੀਕ ਠਾਕ ਆ ਪਾਰਟੀ ਵਰਕਰ ਪੁਰਾਣੇ ਕਈ ਵਾਰੀ ਅਸੀਂ اچانک ਦੇਣੀ ਜਦੋਂ ਕੋਈ ਪ੍ਰੋਗਰਾਮ ਰੱਖਦੇ ਆ ਕਈ ਵਾਰੀ ਰابطੇ ਦੇ ਵਿੱਚ ਕਮੀ ਰਹਿ ਜਾਂਦੀ ਆ ਹੋ ਸਕਦਾ ਮੇਰੇ ਦਫ਼ਤਰ ਵੱਲੋਂ ਰابطੇ ਦੇ ਵਿੱਚ ਕਮੀ ਹੋਈ ਹੋਵੇ ਕਿਉਂਕਿ ਅਸੀਂ ਲੇਟ ਪ੍ਰੋਗਰਾਮ ਬਣਾਇਆ ਜਿਹੜਾ ਅੱਜ ਦਾ ਸੀ ਕਿਉਂਕਿ ਅਗਲੇ ਦਿਨਾਂ ਦੇ ਵਿੱਚ ਫਿਰ ਮੈਂ ਚੰਡੀਗੜ੍ਹ ਹੋਣਾ ਸੀ ਤੇ ਮੇਰੇ ਕੋਲੋਂ ਨਹੀਂ ਆਇਆ ਜਾਣਾ ਸੀ ਔਰ ਕਈ ਵਾਰੀ ਸਾਡੇ ਦਫ਼ਤਰ ਵੱਲੋਂ ਵੀ ਕੋਈ ਕਮੀ ਕਮਜ਼ੋਰੀ ਪੇਸ਼ੀ रह ਜਾਂਦੀ ਆ ਕਿ ਸਨੇਹ ਨਹੀਂ ਲੱਗਦੇ ਅੱਜ ਐਤਵਾਰ ਹੋਣ ਦਾ ਕਰਕੇ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਦੁਪਹਿਰਾ ਸਭ ਦਾ ਪਾਠ ਚੱਲਦਾ ਹੋ ਸਕਦਾ ਉਹਦੇ ਹੀ ਹੋਣ ਆ ਜਾਣਗੇ ਔਰ ਸਾਡੇ ਦੂਸਰੇ ਜਿਹੜੇ ਕਾਉਂਸਲਰ ਨੇ ਪਰਮਿੰਦਰ ਸਿੰਘ ਜੀ ਮੇਰਾ ਰਾਬਤਾ ਨਹੀਂ ਹੋ ਸਕਿਆ ਉਹਨਾਂ ਦੇ ਨਾਲ ਹੋ ਸਕਦਾ ਆਪਣਾ ਐਤਵਾਰ ਦਾ ਕਰਕੇ ਕਿਸੇ ਆਪਣੇ ਕਮਾਕਾਰਾਂ ਦੇ ਵਿੱਚ ਲੱਗੇ ਹੋਣਗੇ ਗੁਰਿੰਦਰ ਸਿੰਘ ਜੀ ਨੇ ਔਰ ਜਿਵੇਂ ਤੁਹਾਡੀ ਸੋਚਿਆ ਜਾਂ ਜਿਹੜੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਚੱਲਦੀ ਆ ਐਸਾ ਕੁਝ ਨਹੀਂ ਹੈ ਸਾਰੇ ਇਕੱਠੇ ਇਹਦੇ ਨਾਲ ਜੋੜਮਾ ਸਵਾਲ ਆ ਕਿ ਇਹ ਜਿਹੜੀ ਸ਼ਮੂਲੀਅਤ ਕਰਵਾਈ ਜਾਂਦੀ ਆ ਜੀ ਇਹ ਤੁਹਾਡੇ ਕੋਈ ਆਪਣੀ ਟੀਮ ਹੁੰਦੀ ਆ ਜਾਂ ਸਪੌਂਸਰਰਾਂ ਵਿੱਚੋਂ ਜਾਂ ਇੱਕ ਹੀ ਤਰੀਕਾ ਵੀ ਦੱਸੋ ਇਹ ਸਾਡੇ ਜਿਹੜੇ ਜਿੰਨੇ ਵਰਕਰ ਸਹਿਬਾਨ ਨੇ ਇਹ ਲੋਕਾਂ ਦੇ ਨਾਲ ਬਕਾਇਦਾ ਰابطੇ ਦੇ ਵਿੱਚ ਰਹਿੰਦੇ ਨੇ ਪ੍ਰਧਾਨ ਜੀ ਵੀ ਰابطੇ 'ਚ ਰਹਿੰਦੇ ਨੇ ਸਾਡੇ ਸਾਰੇ ਕਾਉਂਸਲਰ ਮੈਲਾ ਕਾਉਂਸਲਰ ਵੀ ਲੋਕਾਂ ਦੇ ਨਾਲ ਰابطੇ 'ਚ ਰਹਿੰਦੇ ਨੇ ਔਰ ਜਿੱਦਾਂ ਜਿੱਦਾਂ ਕਰਕੇ ਕਿਸੇ ਨਾਲ ਰابطਾ ਬਣਦਾ ਆ ਉਹਨਾਂ ਦਾ ਭਰੋਸਾ ਵੱਜਦਾ ਆ ਹੌਲੀ-ਹੌਲੀ ਕਰਕੇ ਕਿਸਦਾ ਕੋਈ ਕੰਮ ਕਰ ਕੀਤਾ ਜਾਂਦਾ ਜਾਂ ਕੋਈ ਕੰਮ ਕਰ ਦੇਖਦੇ ਨੇ ਆਪਣੇ ਆਪਣੇ ਸਾਰੇ ਹੀ ਜਿਹੜੇ ਸਾਡੇ ਇਕੱਲਾ-ਇਕੱਲਾ ਵਰਕਰ ਸਾਡੇ ਬਜ਼ੁਰਗ ਨੇ ਮਾਸਟਰ ਜੀ ਨੇ ਸਤਾਮ ਸਿੰਘ ਜੀ ਕਲੇਰ ਹਣੀ ਨੇ ਸਾਡੇ ਕਾਉਂਸਲਰ ਨੇ ਸਿੱਧਾਂਜਿੱਧਾ ਨਗਰ ਦੇ ਵਿੱਚ ਕੰਮ ਕਰਦੇ ਆ ਉਦਾਂ ਉਦਾਂ ਲੋਕਾਂ ਦਾ ਭਰੋਸਾ ਬਣਦਾ ਜਦੋਂ ਉਹਨਾਂ ਦਾ ਭਰੋਸਾ ਬਣਦਾ ਤਾਂ ਫਿਰ ਉਹ ਸ਼ਾਮਲ ਹੋਣ ਵਾਸਤੇ ਆਜਿਹਾਂ ਤੇ ਨਹੀਂ ਕੋਈ ਤਰੀਕਾ ਹੈ ਵੀ ਇਹ ਗੋਪਤ ਰੱਖਿਆ ਜਾਂਦਾ ਆ ਜਿਹਦੇ ਕਰਕੇ ਤੁਹਾਡੀ ਜਿਹੜੀ ਪਾਰਟੀ ਦੇ ਵਰਕਰਾਂ ਨੂੰ ਸਾਰਿਆਂ ਨੂੰ ਨਹੀਂ ਦੱਸਿਆ ਜਾਂਦਾ ਤੁਸੀਂ ਇਸ ਨਗਰ ਦੇ ਪਛਿੰਦੇ ਹੋ ਤੁਸੀਂ ਬਿਹਤਰ ਜਾਣਦੇ ਹੋ ਮੈਨੂੰ ਤਾਂ ਸੁਨੇਹਾ ਲੱਗਦਾ ਕਿਉਂਕਿ ਮੇਰੇ ਕੋਲ ਤਾਂ ਟਾਈਮ ਮਸੀ ਬੜੀ ਮੁਸ਼ਕਲ ਦੇ ਨਾਲ ਦਿੱਤਾ ਜਾਂਦਾ ਔਰ ਮੈਂ ਇਸ ਵਾਰ ਜ਼ਰੂਰ ਕਾਲੀ ਦੇ ਨਾਲ ਸਮਾਂ ਦਿੱਤਾ ਕਿਉਂਕਿ ਮੈਂ ਅਗਲੇ ਦਿਨਾਂ ਦੇ ਵਿੱਚ ਅਵੇਲੇਬਲ ਨਹੀਂ ਹੋਣਾ ਸੀ ਠੀਕ ਹੈ